ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਪਹੁੰਚੇ ਹਾਂ ਝਾਖੋਲਾਹੜੀ ਦੇ ਵਿੱਚ, ਜਿੱਥੇ ਆਦਰਸ਼ ਬ੍ਰਿਧ ਆਸ਼ਰਮ ਹੈਗਾ। ਗੱਲ ਕਰਾਂਗੇ ਉਹਨਾਂ ਬਜ਼ੁਰਗਾਂ ਦੀ ਜਿਨ੍ਹਾਂ ਦੇ ਬੱਚੇ ਜਿਹੜੇ ਆਪਣੇ ਬਜ਼ੁਰਗਾਂ ਨੂੰ ਬੇਸਹਾਰਾ ਇਸ ਆਸ਼ਰਮ ਦੇ ਵਿੱਚ ਰਹਿਣ ਲਈ ਮਜਬੂਰ ਕਰ ਦਿੰਦੇ ਨੇ, ਛੱਡ ਦਿੰਦੇ ਨੇ ਕਹਿ ਸਕਦੇ ਹਾਂ। ਅੱਜ ਇੱਥੇ ਅਭਿ ਚੌਧਰੀ ਹੈਗੇ, ਕਾਂਗਰਸੀ ਨੇਤਾ, ਉਹਨਾਂ ਦਾ ਜਨਮ ਦਿਨ ਸੀਗਾ। ਉਹ ਵੈਸੇ ਤਾਂ ਹਰ ਵਾਰ ਇਸ ਆਸ਼ਰਮ ਦੇ ਵਿੱਚ ਹੀ ਆਪਣਾ ਜਨਮ ਦਿਨ ਮਨਾਉਣ ਆਉਂਦੇ ਨੇ ਤੇ ਅੱਜ ਵੀ ਉਹਨਾਂ ਵੱਲੋਂ ਜਿਹੜਾ ਆਪਣਾ ਜਨਮ ਦਿਨ ਹੈਗਾ ਇੱਥੇ ਮਨਾਇਆ ਇਹਨਾਂ ਬਜ਼ੁਰਗਾਂ ਦੇ ਨਾਲ ਤੇ ਬਜ਼ੁਰਗਾਂ ਦਾ ਆਸ਼ੀਰਵਾਦ ਲਿਆ। ਗੱਲਬਾਤ ਸੁਣਾਉਂਦੇ ਹਾਂ ਅਭਿ ਚੌਧਰੀ ਨਾਲ ਤੇ ਜਿਹੜੇ ਸੰਚਾਲਕ ਹੈਗੇ ਨੇ ਇੱਥੇ ਉਹਨਾਂ ਨਾਲ ਵੀ ਕੀ ਕਹਿਣਾ ਚਾਹੁੰਦੇ ਨੇ ਉਹ ਤੇ ਕੀ ਮੈਸੇਜ ਹੈਗਾ ਲੋਕਾਂ ਨੂੰ ਕਿ ਬਜ਼ੁਰਗਾਂ ਦੀ ਸੇਵਾ ਕਰਨੀ ਚਾਹੀਦੀ ਹੈ ਤੇ ਉਹਦੇ ਨਾਲ ਕੀ ਕੀ ਫਲ ਮਿਲਦੇ ਆ ਤੇ ਜੇ ਨਹੀਂ ਕਰਦੇ ਸੇਵਾ ਤੇ ਉਹਨਾਂ ਨੂੰ ਕੀ ਨੁਕਸਾਨ ਹੋ ਸਕਦਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media। ਹਾਂਜੀ ਅਭੀ ਜੀ, ਅੱਜ ਤੁਹਾਡਾ ਜਨਮ ਦਿਨ ਹੈ, ਬ੍ਰਿਧ ਆਸ਼ਰਮ ਜਿਹੜਾ ਝਾਖੋਲਾਹੜੀ ਹੈਗਾ ਇੱਥੇ ਮਨਾਇਆ ਗਿਆ, ਕੀ ਕਾਰਨ ਹੈ?
ਸਾਡੇ ਬ੍ਰਿਧ ਆਸ਼ਰਮ ਆਦਰਸ਼ ਓਲਡ ਏਜ ਬ੍ਰਿਧ ਆਸ਼ਰਮ ਝਾਖੋਲਾਹੜੀ, ਇੱਥੇ ਆ ਕੇ ਸਾਨੂੰ ਮਨ ਨੂੰ ਬਹੁਤ ਸਕੂਨ ਮਿਲਦਾ। ਇੱਥੇ ਜੋ ਕਿ ਸਾਡੇ ਬਹੁਤ ਬਜ਼ੁਰਗ ਰਹਿੰਦੇ ਨੇ ਇੱਥੇ, ਇਹ ਸਾਡੇ ਭਰਾ ਨੇ ਵੱਡੇ ਸਤਨਾਮ ਸਿੰਘ ਜੀ, ਜਿਨ੍ਹਾਂ ਨੇ ਆਸ਼ਰਮ ਚਲਾਇਆ ਅਤੇ ਸਾਨੂੰ ਆਹ ਸਕੂਨ ਜਿਹਾ ਮਿਲਦਾ ਆਪਣੇ ਆਪ ਨੂੰ ਕਿ ਜਿੱਥੇ ਵੀ ਇਹੋ ਜਿਹੇ ਬਜ਼ੁਰਗਾਂ ਦਾ ਕੋਈ ਬੇਸਹਾਰਾ ਉਹਨਾਂ ਦਾ ਸਹਾਰਾ ਬਣਨਾ ਚਾਹੀਦਾ। ਮੇਰਾ ਜਨਮ ਦਿਨ ਸੀ ਅੱਜ, ਆਪਣੇ ਮਨ ਦੀ ਤਮੰਨਾ ਸੀ ਕਿ ਇਹਨਾਂ ਦੇ ਆ ਕੇ ਮਨਾਇਆ ਜਾਏ। ਉੱਥੇ ਆ ਕੇ ਦੁੱਖ ਵੀ ਲੱਗਦਾ, ਜਿਹੜੇ ਆਪਣੇ ਮਾਂ ਪਿਓ ਨੂੰ ਘਰੋਂ ਕੱਢ ਕੇ ਇੱਥੇ ਭੇਜ ਰਹੇ ਨੇ। ਮਾਂ ਪਿਓ ਤੋਂ ਵੱਡਾ ਅੱਜ ਅਗਰ ਮਾਂ ਪਿਓ ਦੀ ਸੇਵਾ ਕਰ ਲਈ ਤਾਂ ਕਿਤੇ ਜਾਣ ਦੀ ਸਾਨੂੰ ਜ਼ਰੂਰਤ ਨਹੀਂ। ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਮਾਂ ਪਿਓ ਸਾਂਭ ਲੈਣੇ ਚਾਹੀਦੇ ਆ ਔਰ ਇੱਥੇ ਆ ਕੇ ਵੀ ਸਾਨੂੰ ਜੋ ਵੀ ਸਾਡਾ ਭਰਾ ਚਲਾ ਰਿਹਾ, ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ। ਮਨ ਨੂੰ ਸਕੂਨ ਜਿਹਾ ਮਿਲਦਾ ਜੀ ਇਹਨਾਂ 'ਚ ਆ ਕੇ। ਸਾਨੂੰ ਇੱਕੋ ਖੁਸ਼ੀ ਮਿਲਦੀ ਆ ਕਿ ਇਹ ਜਿੱਥੇ ਜਿਹਨਾਂ ਦਾ ਕੋਈ ਨਾ, ਉੱਥੇ ਬੇਸਹਾਰਾ ਲੋਕ ਦਾ ਸਹਾਰਾ ਬਣਨਾ ਚਾਹੀਦਾ।
ਸ਼ਰਮਾ, ਆਦਰਸ਼ ਬਿਰਧ ਆਸ਼ਰਮ ਝਾਖੋਲਾਹੜੀ ਪਠਾਨਕੋਟ ਤੋਂ। ਅੱਜ ਬਜ਼ੁਰਗਾਂ ਦੇ ਵਿਹੜੇ ਵਿੱਚ ਅਭੀ ਜੀ ਪਹੁੰਚੇ ਆ ਆਪਣਾ ਜਨਮ ਦਿਨ ਮਨਾਉਣ ਦੇ ਲਈ। ਅਸੀਂ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਇਹਨਾਂ ਦਾ ਔਰ ਸਮੂਹ ਟੀਮ ਦੇ ਵੱਲੋਂ, ਸਮੂਹ ਪਰਿਵਾਰ ਦੇ ਵੱਲੋਂ ਅਸੀਂ ਇਹਨਾਂ ਨੂੰ ਜਨਮ ਦਿਨ ਦੀਆਂ ਮੁਬਾਰਕਾਂ ਦਿੰਦੇ ਹਾਂ ਔਰ ਸਾਨੂੰ ਬਹੁਤ ਵਧੀਆ ਲੱਗਿਆ ਕਿ ਇਹ ਅੱਜ ਸਾਡੇ ਬਜ਼ੁਰਗਾਂ ਦੇ ਵਿਹੜੇ ਵਿੱਚ ਪਹੁੰਚੇ ਆ। ਔਰ ਇਸ ਦੇ ਨਾਲ ਹੀ ਸਾਰੇ ਸਮਾਜ ਨੂੰ ਵੀ ਸੁਨੇਹਾ ਹੈਗਾ ਕਿ ਜਿਹੜੇ ਲੋਕ ਆਪਣਾ ਜਨਮ ਦਿਨ ਹੋਟਲਾਂ, ਰੈਸਟੋਰੈਂਟਾਂ ਦੇ ਵਿੱਚ ਜਾ ਕੇ ਮਨਾਉਂਦੇ ਆ, ਸੋ ਉਹਨਾਂ ਜਗ੍ਹਾ ਦੀ ਜਾਣ ਦੀ ਬਜਾਏ ਉਹ ਇਸ ਬ੍ਰਿਧ ਘਰ ਦੇ ਵਿੱਚ ਆਉਣ ਔਰ ਬਜ਼ੁਰਗਾਂ ਦੇ ਨਾਲ ਇਹ ਦਿਨ ਨੂੰ ਮਨਾਉਣ ਅਤੇ ਬਜ਼ੁਰਗ ਜਿਹੜੇ ਆ ਉਹ ਵੀ ਇਹਨਾਂ ਦੇ ਨਾਲ ਖੁਸ਼ੀਆਂ ਸਾਂਝੀਆਂ ਕਰਨ, ਕਿਉਂਕਿ ਇਹ ਬਜ਼ੁਰਗ ਬੇਸਹਾਰਾ ਨੇ, ਇਹਨਾਂ ਦੇ ਪਰਿਵਾਰ ਮੈਂਬਰਾਂ ਨੇ ਇਹਨਾਂ ਨੂੰ ਘਰੋਂ ਕੱਢ ਦਿੱਤਾ। ਸੋ ਅਸੀਂ ਇਹੀ ਕਵਾਂਗੇ ਕਿ ਜਿੰਨੇ ਵੀ ਸਾਡੇ ਦੇਸ਼ ਦੇ, ਪੰਜਾਬ ਦੇ ਲੋਕ ਹੈਗੇ ਆ, ਇਹਨਾਂ ਬਜ਼ੁਰਗਾਂ ਦੇ ਨਾਲ ਆਪਣੇ ਦਿਨ ਤਿਉਹਾਰ ਮਨਾਉਣ। ਇੱਕ ਵਾਰੀ ਫਿਰ ਇਹਨਾਂ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ, ਜਿੱਦਾਂ ਬੱਚੇ ਜਿਹੜੇ ਹੈਗੇ ਨੇ ਆਪਣੇ ਬਜ਼ੁਰਗ ਮਾਂ-ਬਾਪ ਨੂੰ ਘਰੋਂ ਕੱਢ ਦਿੰਦੇ ਨੇ, ਇਹੋ ਜਿਹੇ ਆਸ਼ਰਮਾਂ 'ਚ ਆਉਣਾ ਪੈਂਦਾ, ਮਜਬੂਰ ਹੋਣਾ ਪੈਂਦਾ?
ਸੋ ਇਹਨਾਂ ਬੱਚਿਆਂ ਨੂੰ ਮੇਰਾ ਇਹੀ ਸੁਨੇਹਾ ਹੈਗਾ ਕਿ ਬਜ਼ੁਰਗ ਜਿਹੜੇ ਆ, ਉਹ ਘਰ ਦਾ ਇੱਕ ਮੁੱਢ ਹੁੰਦਾ, ਇਹਨਾਂ ਨੂੰ ਘਰ ਵਿੱਚ ਹੀ ਰੱਖੋ। ਜਿੰਨੀ ਮਰਜ਼ੀ ਅਸੀਂ ਮੰਦਰ ਮਸਜਿਦਾਂ ਵਿੱਚ ਜਾ ਕੇ ਮੱਥਾ ਟੇਕ ਲੈਂਦੇ ਹਾਂ, ਪਰ ਸਾਨੂੰ ਪਰਮਾਤਮਾ ਸਾਡਾ ਉਸ ਟਾਈਮ ਹੀ ਖੁਸ਼ ਹੋਏਗਾ ਜਿਸ ਟਾਈਮ ਤੇ ਅਸੀਂ ਬਜ਼ੁਰਗਾਂ ਦੀ ਸੇਵਾ ਕਰਾਂਗੇ। ਜਿਹੜੇ ਬਜ਼ੁਰਗ ਘਰੋਂ ਬੇਘਰ ਨੇ, ਜਿਹੜੇ ਬੱਚਿਆਂ ਨੇ ਬਜ਼ੁਰਗਾਂ ਨੂੰ ਘਰੋਂ ਬਾਹਰ ਕੱਢਿਆ ਹੋਇਆ, ਉਹ ਬੱਚੇ ਕਦੇ ਵੀ ਪਰਮਾਤਮਾ ਨੂੰ ਨਹੀਂ ਪਾ ਸਕਦੇ, ਕਿਉਂਕਿ ਪਰਮਾਤਮਾ ਨੇ ਵੀ ਮਾਂ-ਬਾਪ ਨੂੰ ਸਭ ਤੋਂ ਵੱਡਾ ਆਪਣਾ ਨਾਮ ਦਿੱਤਾ ਹੋਇਆ। ਸੋ ਇਹੀ ਸੁਨੇਹਾ ਹੈ ਕਿ ਬਜ਼ੁਰਗਾਂ ਨੂੰ ਸੰਭਾਲ ਕੇ ਰੱਖੋ, ਉਹਨਾਂ ਨੂੰ ਘਰੋਂ ਬੇਘਰ ਨਾ ਕਰੋ।